ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਇਸ ਸਮੇਂ ਅਸੀਂ dhan dhan baba deep Singh Gurdwara ਸਾਹਿਬ ਦੇ ਬਾਹਰ ਮੌਜੂਦ ਹਾਂ, ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਹਾਂ। ਜਿਸ ਤਰ੍ਹਾਂ ਕਿ ਹਰ ਐਤਵਾਰ ਇਸੇ ਤਰੀਕੇ ਹੀ ਗੁਰਦੁਆਰਾ ਸਾਹਿਬ ਦੇ ਬਾਹਰ ਦੂਰੋਂ ਨੇੜਿਓਂ ਸੰਗਤਾਂ ਆ ਕੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਇੱਥੇ ਆ ਕੇ ਚੁਪਹਿਰਾ ਕੱਢਦੀਆਂ ਹਨ, ਅਰਦਾਸ ਬੇਨਤੀ ਕਰਦੇ ਹਨ ਅਤੇ ਨਤਮਸਤਕ ਵੀ ਹੁੰਦੀਆਂ ਹਨ ਅਤੇ ਸੇਵਾਦਾਰਾਂ ਵੱਲੋਂ ਜਿਸ ਤਰ੍ਹਾਂ ਕਿ ਆਪਣੇ ਆਪਣੇ ਹੀ ਤਰੀਕੇ ਦੇ ਨਾਲ ਸੇਵਾ ਵੀ ਨਿਭਾਈ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਇੱਕ ਐਸੀ ਤਸਵੀਰ ਦਿਖਾਉਣ ਜਾ ਰਹੇ ਹਾਂ, ਜਿਸ ਤਰ੍ਹਾਂ ਕਿ ਕਹਿੰਦੇ ਨੇ ਕਿ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਜਿਸ ਤਰ੍ਹਾਂ ਕਿ ਇੱਕ ਲੜਕੀ ਵੱਲੋਂ ਇੱਕ ਫ੍ਰੀ ਸੇਵਾ ਨਿਭਾਈ ਜਾ ਰਹੀ ਹੈ, ਅਸੀਂ ਉਹਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਜਿਸ ਤਰ੍ਹਾਂ ਕਿ ਇੱਕ ਫ੍ਰੀ ਸੇਵਾ ਨਿਭਾਈ ਜਾ ਰਹੀ ਹੈ?
ਹਾਂਜੀ, ਬਾਬਾ ਜੀ ਨੇ ਮਤਲਬ ਕਿ ਬਹੁਤ ਕੁਛ ਦਿੱਤਾ ਆ। ਪਹਿਲੇ ਸਾਡੇ ਕੋਲ ਕੁਛ ਵੀ ਨਹੀਂ ਸੀ ਹੈਗਾ। ਬਾਬਾ ਦੀ ਕਿਰਪਾ ਨਾਲ ਅਸੀਂ ਜਦੋਂ ਵੀ ਆਪਾਂ ਬਾਬੇ ਦੇ ਸਟਾਰਟ ਕੀਤਾ, ਆਉਣਾ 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 ਕੀਤਾ, ਹੌਲੀ ਹੌਲੀ ਦਿਨ ਬਦਲਦੇ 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 ਗਏ। ਅੱਜ ਬਾਬਾ ਦੀ ਕਿਰਪਾ ਨਾਲ ਇੰਨਾ ਕਿ ਸਭ ਕੁਛ ਸਾਡੇ ਘਰੇ ਹੈਗਾ ਆ। ਤੇ ਇਸ ਕਰਕੇ ਕਿ ਮੰਨੋ ਅਸੀਂ ਆਪਣੇ ਆਪਣੇ ਵੱਲੋਂ ਹੀ ਅਸੀਂ ਫ੍ਰੀ ਸੇਵਾ ਲਾਉਂਦੇ ਹੈਗੇ ਆ।
ਨਹੀਂ, ਇਹ ਜਿਹੜੀ ਫ੍ਰੀ ਸੇਵਾ ਨਿਭਾਈ ਜਾ ਰਹੀ ਹੈ ਤੁਹਾਡੇ ਵੱਲੋਂ, ਮਤਲਬ ਕਿੱਥੋਂ ਸੰਗਤ ਨੂੰ ਮਤਲਬ ਲਿਆ ਜਾਂਦਾ ਹੈ ਤੇ ਕਿੱਥੇ ਛੱਡਿਆ ਜਾਂਦਾ ਹੈ?
ਮੈਂ ਆਪਣੇ ਵੱਲੋਂ, ਮੈਂ ਆਪਣੇ ਘਰ ਤੋਂ ਹੀ ਸਟਾਰਟ ਹੁੰਦੀ ਹਾਂ, ਉੱਥੋਂ ਹੀ ਮਿਲ ਜੇ, ਜਿੱਥੋਂ ਦੀ ਮਿਲ ਜੇ, ਬੱਸ ਅੱਡੇ ਦੀ ਮਿਲ ਜੇ, ਜੇ ਰਾਹ 'ਚ ਉਤਰਨਾ ਹੋਵੇ, ਮੈਂ ਕਿਸੇ ਕੋਲ ਪੈਸਾ ਨਹੀਂ ਕੋਈ ਲੈਣੀ ਹੈਗੀ। ਸ਼ਹੀਦਾਂ ਤੀਕ ਆਉਣ ਲੱਗਿਆ ਮੈਂ ਕਿਸੇ ਕੋਲ ਪੈਸਾ ਨਹੀਂ ਲੈਣੀ ਹੈਗੀ। ਸ਼ਹੀਦਾਂ ਦੇ ਹੋ ਗਏ, ਦਰਬਾਰ ਸਾਹਿਬ ਹੋ ਗਏ, ਜਿੱਥੇ ਜਾਣਾ ਚਾਹਵੇ ਸੰਗਤ ਉੱਥੇ ਲੈ ਕੇ ਜਾਈਦਾ, ਫ੍ਰੀ ਸੇਵਾ।
ਪਰ ਜੇ ਆਪਾਂ ਗੱਲਬਾਤ ਕਰੀਏ, ਜਿਸ ਤਰ੍ਹਾਂ ਇਹ ਜਿਹੜਾ 3 ਵੀਲਰ ਹੈ, ਇਹ ਤੁਹਾਡਾ ਆਪਣਾ ਹੈ ਜਾਂ ਕਿਰਾਏ ਤੇ ਹੈ?
ਇਹ ਆਪਣਾ ਹੈਗਾ ਸਰ ਜੀ।
ਤੁਹਾਡਾ ਆਪਣਾ ਹੈ। ਮਤਲਬ ਕਿੰਨਾ ਕੁ ਮਨ ਨੂੰ ਕਿੰਨਾ ਕੁ ਮਹਿਸੂਸ ਹੁੰਦਾ ਜਿਹੜੀ ਤੁਹਾਡੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ?
ਸਰ ਜੀ, ਇੰਨੀ ਖੁਸ਼ੀ ਹੁੰਦੀ ਹੈ ਨਾ ਕਿ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਇੰਨੀ ਸਾਨੂੰ ਜਿੱਦਾਂ ਆਪਣਾ ਨੂੰ ਵਿਆਹ 'ਚ ਚਾਅ ਹੁੰਦਾ ਨਾ, ਇੱਦਾਂ ਹੀ ਐਤਵਾਰ ਦਾ ਚਾਅ ਹੁੰਦਾ ਕਿ ਦਵਾ ਦਵ ਐਤਵਾਰ ਆਵੇ ਤੇ ਅਸੀਂ ਆਪਣਾ ਮਤਲਬ ਕਿ ਸੰਗਤ ਤੇ ਸੇਵਾ ਲਾਈਏ।
ਪਰ ਇੱਥੇ ਆ ਕੇ ਜਿਸ ਤਰ੍ਹਾਂ ਤੁਸੀਂ ਕਿੰਨੇ ਮਤਲਬ ਦੇਰ ਤੋਂ ਇੱਥੇ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ?
ਮੈਨੂੰ ਭਾਜੀ ਜਦੋਂ ਦੀ ਆਟੋ ਮਿਲੀ ਆ, ਪਹਿਲਾਂ ਮੈਂ ਸੇਵਾ ਕਰਦੀ ਸੀ, ਅੰਦਰ ਜਾਂਦੀ ਹੁੰਦੀ ਸੀ, ਅੰਦਰ ਉਹਦੀ ਸੇਵਾ ਕਰਦੀ, ਸਬਜ਼ੀਆਂ ਦੀ ਸੇਵਾ ਕਰਦੀ ਹੁੰਦੀ ਸੀ। ਜਦੋਂ ਦਾ ਆਟੋ ਮਿਲਿਆ ਫਿਰ ਆਟੋ ਦੀ ਹੀ ਸੇਵਾ ਕਰਦੀ ਹਾਂ ਸਰ ਜੀ।
ਪਰ ਮਤਲਬ ਹੁਣ ਜਿਸ ਤਰ੍ਹਾਂ ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਕਿ ਤੁਹਾਡੇ ਵੱਲੋਂ ਇਸ ਤਰ੍ਹਾਂ ਹਰ ਐਤਵਾਰ ਸੇਵਾ ਨਿਭਾਈ ਜਾਏਗੀ?
ਹਾਂਜੀ ਸਰ ਜੀ, ਹਰ ਐਤਵਾਰ ਮੈਂ ਸੇਵਾ ਕਰਦੀ ਹੈਗੀ ਹਾਂ। ਚਾਹੇ ਮੇਰੇ ਘਰ 'ਚ ਕੋਈ ਵੀ ਹੋਵੇ, ਮੈਂ ਆਪਣਾ ਮਤਲਬ ਕਿ ਛੱਡ ਕੇ, ਸਾਰੇ ਕੰਮ ਛੱਡ ਕੇ ਸੇਵਾ 'ਤੇ ਜ਼ਰੂਰ ਆਉਂਦੀ ਹੈਗੀ ਹਾਂ ਜੀ।
ਜੇ ਆਪਾਂ ਗੱਲਬਾਤ ਕਰੀਏ, ਕਿੰਨੇ ਕਿ ਇਸ ਰੋਡ ਤੇ ਕਿੰਨੇ ਜਿਹੜੇ 3 ਵੀਲਰ ਚੱਲ ਰਹੇ ਨੇ?
ਬਹੁਤ ਆਟੋ ਸਰ ਜੀ ਚੱਲਦੇ ਆ, ਆਟੋਆਂ ਦੀ ਗਿਣਤੀ ਨਹੀਂ ਹੈਗੀ ਕੋਈ।
ਪਰ ਜਿਹੜੀ ਫ੍ਰੀ ਸੇਵਾ ਉਹ ਕਿੰਨੇ ਕੁ 3 ਵੀਲਰ ਜਿਹੜੇ ਮਤਲਬ ਸੰਗਤਾਂ ਵੱਲੋਂ ਜਿਹੜੀ ਨਿਭਾਈ ਜਾ ਰਹੀ ਹੈ?
ਲੇਡੀਜ਼ ਵੱਲੋਂ ਮੈਂ ਇਕੱਲੀ ਹੀ ਲਗਾਉਂਦੀ ਹੈਗੀ ਹਾਂ ਤੇ ਔਰ ਜੈਂਟਸ ਵੀ ਲਗਾਉਂਦੇ ਹੈਗੇ ਨੇ ਫ੍ਰੀ ਸੇਵਾ ਸਰ ਜੀ।
ਆਓ ਅਸੀਂ ਇੱਥੋਂ ਜਿਹੜੇ ਸੰਗਤ ਬੈਠੀ ਨੇ ਉਹਦੇ ਨਾਲ ਵੀ ਗੱਲਬਾਤ ਕਰਦੇ ਨੇ ਕਿ ਉਹਨਾਂ ਵੱਲੋਂ ਜਿਸ ਤਰ੍ਹਾਂ ਕਿ ਸੇਵਾ ਨਿਭਾਈ ਜਾ ਰਹੀ ਹੈ ਤੇ ਉਹਨਾਂ ਦਾ ਕੀ ਆਖਣਾ ਹੈ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਨੂੰ ਜਿਸ ਤਰ੍ਹਾਂ ਬਾਬਾ ਜੀ ਦੇ ਮਤਲਬ ਗੁਰੂ ਘਰ ਦੇ ਵਿੱਚ ਤੁਹਾਨੂੰ ਫ੍ਰੀ ਸੇਵਾ ਜਿਹੜੀ ਤੁਹਾਨੂੰ ਦਿੱਤੀ ਜਾ ਰਹੀ ਹੈ?
ਬਹੁਤ ਵਧੀਆ ਲੱਗਦਾ ਵਾਹਿਗੁਰੂ ਜੀ।
ਮੈਡਮ ਜੀ, ਆਪਣਾ ਮਾਤਾ ਜੀ ਮਿਲੇ ਸੀ ਮੈਨੂੰ। ਮੈਂ ਆਪਣਾ ਬੱਸ ਸਟੈਂਡ ਤੋਂ ਆਉਂਦਿਆਂ ਮੈਂ ਬੱਸ 'ਤੇ ਚੜ੍ਹ ਕੇ ਤੇ ਇੱਥੋਂ ਮੈਨੂੰ, ਮੈਂ ਰਾਹ 'ਚ ਤੁਰਿਆ ਜਾਂਦੇ ਤੇ ਮਾਤਾ ਜੀ ਮਿਲੇ ਮੈਨੂੰ ਤੇ ਮੈਂ ਕਿਹਾ ਮੈਂ ਸ਼ਹੀਦਾਂ ਸਾਹਿਬ ਜਾਣਾ ਵਾ ਤੇ ਸ਼ਹੀਦਾਂ ਸਾਹਿਬ ਆ ਗਏ ਫਿਰ ਆਪਾਂ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਸੰਗਤਾਂ ਜਿਹੜਾ ਦੂਰੋਂ ਨੇੜੇ ਆ ਕੇ ਇੱਥੇ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀਆਂ ਹਨ?
ਬਹੁਤ ਵਧੀਆ ਲੱਗਦਾ ਵਾਹਿਗੁਰੂ ਜੀ। ਧੰਨ ਧੰਨ ਬਾਬੇ ਦੀਪ ਸਿੰਘ ਦੀ ਨਗਰੀ ਆ ਔਰ ਠੀਕ ਹੈ ਜੋ ਵੀ ਆ, ਓਕੇ।
ਆਓ ਅਸੀਂ ਹੋਰ ਵੀ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਤੁਹਾਨੂੰ ਫ੍ਰੀ ਸੇਵਾ ਜਿਹੜੀ ਦਿੱਤੀ ਜਾ ਰਹੀ ਹੈ?
ਬਹੁਤ ਵਧੀਆ ਲੱਗਦੀ ਹੈ।
ਕੋਈ ਪੈਸਾ ਤਾਂ ਨਹੀਂ ਲਿਆ ਜਾ ਰਿਹਾ ਤੁਹਾਡੇ ਕੋਲ?
ਨਹੀਂ, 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 ਪੈਸਾ ਨਹੀਂ ਲਿਆ ਜੀ ਕੋਈ।
ਕਿੱਥੋਂ ਬੈਠੇ ਸੀ ਤੁਸੀਂ?
ਇਹ ਇੱਥੇ ਆਪਣੇ ਬਾਬੇ ਬੁੱਢੇ ਇਹਦੇ ਬੱਸ ਅੱਡੇ ਲੱਗੋ।
ਬੱਸ ਅੱਡੇ ਤੋਂ ਬੈਠੇ ਜੇ। ਤੁਸੀਂ ਹਰ ਐਤਵਾਰ ਇੱਥੇ ਆਉਂਦੇ ਹੋ?
ਐਤਵਾਰ ਦਾ ਐਤਵਾਰ ਆਉਣਾ ਆਉਣਾ, ਕਿਸੇ ਬਹਾਨੇ ਨਾ ਆਈਏ। ਬਿਮਾਰ ਹੋਵਾਂਗੇ ਤਾਂ ਵੀ ਠੀਕ ਹੋ ਜੰਨੇ ਆ। ਸਾਡਾ ਇਹ ਹਿਸਾਬ ਹੈ। ਅਸੀਂ ਤੇ ਇੱਥੇ ਆਉਣਾ ਆਉਣਾ, ਉਹਨਾਂ ਦੇ ਪੈਰ ਪਾਉਣੇ ਪਾਉਣੇ ਆਹ ਹਿਸਾਬ।
ਕਿਵੇਂ ਦਾ ਲੱਗਦਾ ਇੱਥੇ ਬਾਬਾ ਜੀ ਦੇ ਡੇਰੇ ਆ ਕੇ?
ਬਹੁਤ ਵਧੀਆ ਲੱਗਦਾ ਵਾ। ਆ ਮਤਲਬ ਅਸੀਂ ਘਰ ਹੀ ਬਹਿੰਦੇ ਆ ਨਾ, ਸਾਡੇ ਕੋਲ ਐਡੀ ਵੱਡੀ ਫੋਟੋ ਅਸੀਂ ਉੱਥੇ ਹੀ ਰੱਖਿਆ ਹੁੰਦਾ। ਜਿਹੜਾ ਸਾਨੂੰ ਲੋੜ ਹੁੰਦੀ ਹੈ ਨਾ ਕੰਮ ਦੀ, ਉਹ ਬਾਬਾ ਸਾਡਾ ਪੂਰਾ ਕਰ ਦਿੰਦਾ ਵਾ।
ਜੇ ਆਪਾਂ ਇੱਥੇ ਮਤਲਬ ਗੱਲ ਕਰੀਏ ਇੱਥੋਂ ਦੀਆਂ ਜੋ ਵੀ ਇੱਥੋਂ ਦੇ ਪ੍ਰਬੰਧ ਨੇ, ਉਹ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਉਹ ਬਹੁਤ ਵਧੀਆ ਵਾ, ਬਹੁਤ ਵਧੀਆ ਵਾ, ਰੱਬ ਬਹੁਤ ਵਧੀਆ ਵਾ ਹੈਗਾ ਵਾ। ਇਹ ਨਹੀਂ ਅਸੀਂ ਕਹਿੰਦੇ ਨਹੀਂ, ਸਾਨੂੰ ਘਰ ਬੈਠੇ ਬੈਠੇ ਵੀ ਹੋ ਜਾਂਦਾ ਵਾ।
ਇਸ ਤਰ੍ਹਾਂ ਅਸੀਂ ਮਾਤਾ ਜੀ ਦੇ ਨਾਲ ਵੀ ਗੱਲਬਾਤ ਕੀਤੀ ਤੇ ਹੋਰ ਵੀ ਜਿਹੜੀ ਸੰਗਤ ਬੈਠੀ ਨੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਨੇ ਕਿ ਉਹਨਾਂ ਦਾ ਕੀ ਆਖਣਾ ਹੈ। ਆਓ ਅਸੀਂ ਇੱਥੇ ਜਿਸ ਤਰ੍ਹਾਂ ਕਿ ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬੇਟਾ, ਕੀ ਨਾਮ ਕੀ ਆਪਣਾ?
ਗੁਰਨੂਰ ਕੌਰ।
ਜੀ, ਇੱਥੇ ਤੁਸੀਂ ਹਰ ਐਤਵਾਰ ਆਉਂਦੇ ਹੋ ਇੱਥੇ ਗੁਰੂ ਘਰ ਦੇ ਵਿੱਚ?
ਹਾਂਜੀ।
ਆ ਕੇ ਕਿਸ ਤਰ੍ਹਾਂ ਦਾ ਲੱਗਦਾ ਹੈ?
ਬਹੁਤ ਚੰਗਾ।
ਬਹੁਤ ਚੰਗਾ ਲੱਗਦਾ ਹੈ। ਆ ਕੇ ਕੋਈ ਸੇਵਾ ਵੀ ਕਰਦੇ ਹੋ?
ਹਾਂਜੀ।
ਕਾਹਦੀ ਸੇਵਾ ਕਰਦੇ ਹੋ?
ਪਾਣੀ ਵਰਤਾਉਣ।
ਪਾਣੀ ਵਰਤਾਉਂਦੇ ਹੋ। ਉਹ ਜਿਸ ਤਰ੍ਹਾਂ ਕਿ ਅਸੀਂ ਛੋਟੇ ਛੋਟੇ ਬੱਚਿਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਆਖਣਾ ਹੈ ਕਿ ਉਹ ਪਾਣੀ ਦੀ ਸੇਵਾ ਕਰਦੇ ਨੇ। ਤੇ ਆਓ ਅਸੀਂ ਜਿਹੜੀ ਸੰਗਤ ਦੂਰੋਂ ਨੇੜੇ ਆਈ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਨੇ ਤੇ ਉਹਨਾਂ ਦਾ ਕੀ ਆਖਣਾ ਹੈ। ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਗੁਰੂ ਘਰ ਦੇ ਵਿੱਚ ਆਏ ਹੋ?
ਬੜੀ ਸ਼ਾਂਤੀ ਮਿਲਦੀ ਆ ਮਹਾਰਾਜ ਨੂੰ ਘਰ ਆਈ।
ਹਰ ਐਤਵਾਰ ਆਉਂਦੇ ਹੋ?
ਕਿਸੇ ਟਾਈਮ ਮਤਲਬ ਕੋਈ ਦੁੱਖ ਤਕਲੀਫ ਹੋਏ, ਫਿਰ ਨਹੀਂ ਆ ਜਾਂਦਾ।
ਆਓ ਜਿਸ ਤਰ੍ਹਾਂ ਕਿ ਆਪਾਂ ਹੋਰ ਵੀ ਸੰਗਤ ਦੇ ਨਾਲ ਗੱਲਬਾਤ ਕਰਦੇ ਨੇ ਕਿ ਉਹਨਾਂ ਦਾ ਕੀ ਆਖਣਾ ਹੈ। ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਜਿਸ ਤਰ੍ਹਾਂ ਗੁਰੂ ਘਰ ਦੇ ਵਿੱਚ ਆਏ ਹੋ, ਕਿਵੇਂ ਦਾ ਲੱਗਦਾ ਹੈ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਮੈਂ।
ਹਰ ਐਤਵਾਰ ਆਉਂਦੇ ਹੋ?
ਹਾਂਜੀ, ਹਰ ਐਤਵਾਰ।
ਇੱਥੋਂ ਦੀਆਂ ਗੁਰੂ ਘਰ ਦੀਆਂ ਜਿਸ ਤਰ੍ਹਾਂ ਕਿ ਲਾਈਵ ਤਸਵੀਰਾਂ ਅੰਮ੍ਰਿਤਸਰ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਗੁਰਦੁਆਰਾ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੰਗਤਾਂ ਇੱਥੇ ਜਿਸ ਤਰ੍ਹਾਂ ਕਿ ਹੁੰਮ ਹੁਮਾ ਕੇ ਇੱਥੇ ਗੁਰੂ ਘਰ ਦੇ ਵਿੱਚ ਜਿਸ ਤਰ੍ਹਾਂ ਕਿ ਪਹੁੰਚ ਰਹੀਆਂ ਹਨ।